ਆਪਣੀ ਵੱਧ ਰਹੀ ਪੋਪੂਲੈਰਿਟੀ ਕਰਕੇ ਕੁੱਲੜ ਪੀਜ਼ੇ ਵਾਲਿਆਂ ਨੂੰ ਇੰਡੀਆ ਛੱਡ ਕੇ ਜਾਣਾ ਪਿਆ, ਕਿਉਂਕਿ ਇੱਥੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਪਾ ਕੇ ਉਹਨਾਂ ਨੂੰ ਪਰੇਸ਼ਾਨ ਕਰਦੇ ਸੀ ਸੋਸ਼ਲ ਮੀਡੀਆ 'ਤੇ। ਜਿੱਥੇ ਉਹ ਕੁੱਲੜ ਪੀਜ਼ਾ ਬਣਾਉਂਦੇ ਸੀ, ਉੱਥੇ ਆ ਕੇ ਉਹਨਾਂ ਨੂੰ ਪਰੇਸ਼ਾਨ ਕਰਦੇ ਸੀ, ਤਾਂ ਫਿਰ ਉਹ ਆਪਣਾ ਮੁਲਕ ਛੱਡ ਕੇ ਇੰਗਲੈਂਡ ਦੇ ਵਿੱਚ ਜਾ ਕੇ ਰਹਿਣ ਲੱਗ ਪਏ। ਪਰ ਇੰਗਲੈਂਡ ਦੇ ਵਿੱਚ ਵੀ ਲੋਕ ਉਹਨਾਂ ਦਾ ਪਿੱਛਾ ਨਹੀਂ ਛੱਡਦੇ। ਵੀਡੀਓ ਇੱਕ ਇੰਗਲੈਂਡ ਤੋਂ ਵਾਇਰਲ ਹੋ ਰਹੀ ਆ ਕੁੱਲੜ ਪੀਜ਼ੇ ਵਾਲਿਆਂ ਦੀ। ਇੰਗਲੈਂਡ ਬ੍ਰਿਜ 'ਤੇ ਘੁੰਮ ਰਹੇ ਸੀ ਕੁੱਲੜ ਪੀਜ਼ੇ ਵਾਲੇ, ਉਸੇ ਸਮੇਂ ਉਹਨਾਂ ਨੂੰ ਇੱਕ ਫੈਨ ਮਿਲ ਜਾਂਦਾ ਆ ਅਤੇ ਫਿਰ ਵੀਡੀਓ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੁੰਦੀ ਆ। ਤੁਸੀਂ ਇੱਕ ਵਾਰੀ ਉਹ ਵੀਡੀਓ ਜ਼ਰੂਰ ਚੈੱਕ ਕਰੋ।
ਤੇ ਸਾਨੂੰ ਸਹਿਜ ਪਾਜੀ ਮਿਲੇ ਨੇ ਇੱਥੇ, ਤੇ ਇਹਨਾਂ ਦਾ ਬੇਬੀ ਵੀ ਹੈਗਾ, ਵਿਖਾ ਸਕਣਾ?
ਹਾਂਜੀ ਹਾਂਜੀ।
ਤੇ ਬੇਬੀ ਵੀ ਹੈਗਾ ਇਹਨਾਂ ਦਾ, ਬਹੁਤ ਹੀ ਕਿਊਟ ਹੈਗਾ। ਤੇ ਮੈਂ।
ਤੁਸੀਂ ਦੇਖ ਹੀ ਲਈ ਆ ਵੀਡੀਓ, ਫੈਨਸ ਉਹਨਾਂ ਨੂੰ ਜਾ ਜਾ ਕੇ ਮਿਲ ਰਹੇ ਨੇ ਕਿਵੇਂ। ਇੰਗਲੈਂਡ ਦੇ ਵਿੱਚ ਵੀ ਉਹਨਾਂ ਦੀ ਬਹੁਤ ਵੱਡੀ ਫੈਨ ਫੋਲੋਇੰਗ ਆ, ਲੋਕ ਉਹਨਾਂ ਨੂੰ ਪਹਿਚਾਣਦੇ ਨੇ। ਤੁਹਾਡੇ ਕੀ ਵਿਚਾਰ ਨੇ ਇਸ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ।